कितना अकेला हो गया है इंसान, अपने ही घर में अपनों को ढूंढता है। ਸੋ ਮੈਂ ਤੁਹਾਡਾ ਆਪਣਾ ਅਮਨਪ੍ਰੀਤ ਸਿੰਘ, ਇਨਕਮ ਪ੍ਰੋਟੈਕਸ਼ਨ ਐਡਵਾਈਜ਼ਰ। ਸਾਥੀਓ, ਮੈਂ ਅੱਜ ਤੁਹਾਡੇ ਨਾਲ ਜਿਹੜੀ ਸਟੋਰੀ ਸਾਂਝੀ ਕਰਨ ਜਾ ਰਿਹਾ ਨਾ, ਇਹ ਸਟੋਰੀ ਹੈਗੀ ਇੱਕ ਸੇਠ ਦੀ। ਇੱਕ ਸੇਠ ਜੋ ਪਿੰਡ ਦੇ ਵਿੱਚ ਰਹਿੰਦਾ ਸੀ, ਚੰਗਾ ਰਈਸ ਸੀ, ਚੰਗੀ ਕੋਠੀ ਕਾਠੀ, ਹਵੇਲੀ ਬਹੁਤ ਤਗੜੀ ਸੀ, ਬੜਾ ਵਧੀਆ ਰਹਿਣ ਸਹਿਣ ਸੀ। ਉਹਨੇ ਕੀ ਕੀਤਾ ਵੀ ਪਿੰਡੋਂ ਸਾਰਾ ਕੁਝ ਛੱਡ ਕੇ ਤੇ ਸ਼ਹਿਰ ਆ ਗਿਆ। ਤੁਹਾਨੂੰ ਪਤਾ ਅੱਜ ਕੱਲ੍ਹ ਮੰਨ ਲਓ ਥੋੜ੍ਹਾ ਬਹੁਤਾ ਬੰਦਾ ਪੜ੍ਹ ਲਿਖ ਜਾਂਦਾ ਹੈ, ਥੋੜ੍ਹਾ ਬਹੁਤਾ ਵਧੀਆ ਹੋ ਜਾਂਦਾ ਤੇ ਛੱਡ ਕੇ ਤੇ ਸ਼ਹਿਰ ਚਲ ਜਾਂਦੇ ਆ। ਸ਼ਹਿਰ 'ਚ ਜਾ ਕੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਵਧੀਆ ਬਿਜ਼ਨਸਮੈਨ ਬਣਾਇਆ। ਇੱਕ ਦਿਨ ਕੀ ਹੋਇਆ ਵੀ ਦੋਵੇਂ ਬੇਟੇ ਪ੍ਰਾਪਰਟੀ ਨੂੰ ਲੈ ਕੇ ਨਾ ਆਪਸ ਵਿੱਚ ਲੜਨ ਡਹਿ ਪਏ। ਲੜਦੇ ਪਏ ਤੇ ਸੇਠ ਨੇ ਵੇਖਿਆ ਤੇ ਸੇਠ ਉੱਚੀ ਉੱਚੀ ਹੱਸਣ ਲੱਗਾ। ਦੋਵੇਂ ਬੇਟਿਆਂ ਨੇ ਛੱਡ ਕੇ ਲੜਾਈ ਤੇ ਕਹਿੰਦੇ ਵੀ ਪਾਪਾ, ਸਾਡੀ ਲੜਾਈ ਹੋ ਰਹੀ ਹੈ ਤੇ ਤੁਸੀਂ ਮੁਸਕਰਾ ਰਹੇ ਜੀ, ਤੁਸੀਂ ਹੱਸਣ ਡਏ ਜੀ, ਤੇ ਕੀ ਗੱਲ ਕੀ ਆ? ਕਹਿੰਦਾ ਮੈਂ ਇੱਥੇ ਨਹੀਂ ਦੱਸ ਸਕਦਾ, ਤੁਸੀਂ ਜਿਹਦਾ ਕਰਕੇ ਪ੍ਰਾਪਰਟੀ ਦਾ ਕਰਕੇ ਲੜਨ ਡਏ ਜੇ, ਮੇਰੇ ਕੋਲ ਇੱਕ ਅਨਮੋਲ ਖਜ਼ਾਨਾ ਅਜੇ ਤੇ ਪਿਆ ਆ, ਉਹਦੇ ਬਾਰੇ ਮੈਂ ਤੁਹਾਨੂੰ ਅਜੇ ਦੱਸਿਆ ਹੀ ਨਹੀਂ ਹੈ। ਤੇ ਉਹ ਛੱਡ ਕੇ ਲੜਾਈ ਤੇ ਕਹਿੰਦੇ ਪਾਪਾ ਸਾਨੂੰ ਦੱਸੋ, ਪਾਪਾ ਸਾਨੂੰ ਦੱਸੋ ਕਿੱਥੇ ਆ ਅਨਮੋਲ ਖਜ਼ਾਨਾ। ਲੜਾਈ ਭੁੱਲ ਗਏ ਬਸ। ਤੇ ਉਹ ਕਹਿੰਦਾ ਵੀ ਉਹ ਆਪਣਾ ਜਿਹੜਾ ਖਜ਼ਾਨਾ ਹੈ ਉਹ ਪਿੰਡ ਦੇ ਵਿੱਚ ਹੈ, ਆਪਣੇ ਪਿੰਡ ਆ ਜਿੱਥੇ ਆਪਾਂ ਰਹਿੰਦੇ ਹਾਂ। ਕਹਿੰਦੇ ਵੀ ਚਲੋ ਚੱਲੀਏ। ਚਲੋ ਜੀ, ਤਿਆਰੀ ਹੋ ਗਈ। ਸਵੇਰੇ ਸਵਖਤੇ ਬੱਸ ਦੇ ਵਿੱਚ ਬੈਠ ਗਏ। ਜਦੋਂ ਬੱਸ ਦੇ ਵਿੱਚ ਬੈਠਣ ਲੱਗੇ ਤੇ ਉੱਥੇ ਵੇਖਿਆ ਵੀ ਸੀਟਾਂ ਸਿਰਫ ਦੋ ਹੀ ਖਾਲੀ ਸੀ, ਜਾਣੇ ਤਿੰਨ ਤੇ ਸੀਟਾਂ ਸਿਰਫ ਦੋ ਹੀ ਖਾਲੀ। ਤੇ 10 ਘੰਟੇ ਦਾ ਸਫ਼ਰ, ਦੋਨਾਂ ਜਾਣਿਆਂ ਨੇ ਆਪਣੇ ਪਾਪਾ ਨੂੰ ਬਹਾ ਲਿਆ ਨਾਲ, ਇੱਕ ਬੇਟਾ ਕਦੀ ਛੋਟਾ ਬਹਿ ਜੇ, ਕਦੀ 10, ਚਲੋ ਘੰਟਾ ਕੁ ਦੂਜਾ ਬਹਿ ਜੇ, ਇੱਕ ਖੜ੍ਹਾ ਹੋ ਜੇ, ਇੱਕ ਬਹਿ ਜੇ, ਇੱਕ ਖੜ੍ਹਾ ਹੋ ਜੇ। ਦੋਵੇਂ ਜਣੇ ਤਾਂ ਐਡਜਸਟਮੈਂਟ ਕਰਦੇ ਪਿੰਡ ਪਹੁੰਚ ਗਏ। ਪਿੰਡ ਜਦੋਂ ਪਹੁੰਚੇ ਨਾ, ਤੇ ਜਾ ਕੇ ਇੱਕ ਬੜੀ ਤਗੜੀ ਹਵੇਲੀ ਦੇ ਅਗਾੜੀ ਜਾ ਕੇ ਨਾ, ਉਹਨਾਂ ਦਾ ਪਿਓ ਜਿਹੜਾ ਸੀ, ਉੱਚੀ ਉੱਚੀ ਰੋਣ ਲੱਗਾ। ਉਹਨਾਂ ਨੇ ਦੋਵਾਂ ਨੇ ਚੁੱਪ ਕਰਾਇਆ, ਚਲੋ ਵੀ ਡੈਡੀ ਕੋਈ ਗੱਲ ਨਹੀਂ, ਕੀ ਗੱਲ ਹੋਈ ਆ ਦੱਸੋ। ਕਹਿੰਦਾ ਵੀ ਆਹ ਜਿਹੜੀ ਹਵੇਲੀ ਆ ਨਾ, ਅੱਜ ਖੰਡਰ ਪਈ ਆ, ਜਿਹਦੇ ਵਿੱਚ ਕਬੂਤਰ ਬੋਲਦੇ ਪਏ ਆ। ਕਿਸੇ ਵੇਲੇ ਇਹ ਹਵੇਲੀ ਵੀ ਇਹ ਪਿੰਡ ਦੀ ਸ਼ਾਨ ਸੀਗੀ ਤੇ ਮੈਂ ਆਪਣੇ ਬ੍ਰਦਰ ਦੇ ਨਾਲ, ਆਪਣੇ ਵੱਡੇ ਭਰਾ ਦੇ ਨਾਲ ਲੜਾਈ ਕਰਕੇ, ਝਗੜਾ ਕਰਕੇ ਇਹ ਹਵੇਲੀ ਹਾਸਲ ਕੀਤੀ। ਫਿਰ ਉਹ ਮੇਰਾ ਭਰਾ ਇੱਥੋਂ ਸਾਰਾ ਕੁਝ ਛੱਡ ਕੇ ਵਿਦੇਸ਼ ਚਲ ਗਿਆ। ਅਜੇ ਤੱਕ ਉਹਨੇ ਮੈਨੂੰ ਕਦੀ ਬੁਲਾਇਆ ਨਹੀਂ ਆ, ਨਾ ਉਹਦਾ ਕਦੀ ਕੋਈ ਫੋਨ ਆਇਆ, ਨਾ ਮੈਨੂੰ ਅਜੇ ਤੱਕ ਕਦੀ ਬੁਲਾਇਆ ਉਹਨੇ।
ਤੇ ਇਹੋ ਗਲਤੀ ਤੁਸੀਂ ਕਰਨ ਲੱਗੇ ਜੀ। ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਆਪਾਂ ਬੱਸ ਦੇ ਵਿੱਚ ਆਏ ਆ, ਉੱਥੇ ਤੁਸੀਂ ਸੀਟ ਦੇ ਉੱਤੇ ਬੈਠੇ ਜੇ, ਕਦੀ ਤੁਸੀਂ ਐਡਜਸਟਮੈਂਟ ਕਰਦੇ, ਕਦੀ ਤੁਸੀਂ ਬਹਿ ਆਏ ਗਏ, ਕਦੀ ਤੂੰ ਬਹਿ ਗਿਆ, ਕਦੀ ਤੇਰਾ ਵੱਡਾ ਭਰਾ ਬਹਿ ਗਿਆ, ਕਦੀ ਛੋਟਾ ਬਹਿ ਗਿਆ, ਦੋਨੇ ਜਣੇ ਐਡਜਸਟਮੈਂਟ ਕਰਦੇ ਤੁਰੇ ਆਏ ਜੀ। ਤੇ ਕੀ ਉਹ ਸੀਟ ਤੁਹਾਡੀ ਆਪਣੀ ਆ, ਪਰਮਾਨੈਂਟ ਲੈ ਸਕਦੇ ਜੀ? ਕਹਿੰਦਾ ਨਹੀਂ ਪਾਪਾ, ਇਦਾਂ ਥੋੜੀ ਹੁੰਦਾ ਵਾ ਵੀ ਸੀਟ ਕਿਹੜੀ ਉਹ ਪਰਮਾਨੈਂਟ, ਬੱਸ ਦੇ ਵਿੱਚ ਸਵਾਰੀਆਂ ਚੜ੍ਹਦੀਆਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੀਟ ਥੋੜੀ ਕੋਈ ਪਰਮਾਨੈਂਟ ਰੱਖ ਸਕਦਾ। ਕਹਿੰਦਾ ਇਹੀ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਕੀ ਆਪਾਂ ਉਹ ਬੱਸ ਦੇ ਵਿੱਚ ਸੀਟ, ਜੇ ਆਪਾਂ ਸੀਟ ਨਹੀਂ ਇੱਕ ਮੁੱਲ ਲੈ ਸਕਦੇ, ਤੇ ਇੱਥੇ ਰਹਿ ਕੇ ਆਪਾਂ ਇਹ ਜਿਹੜੀਆਂ ਜਾਇਦਾਦਾਂ ਵਾ, ਇਹ ਇੱਥੇ ਰਹਿ ਜਾਂਦੀਆਂ। ਮੈਂ ਇੱਕ ਜਾਇਦਾਦ ਦੇ ਬਦਲੇ ਆਪਣਾ ਭਰਾ ਗਵਾ ਲਿਆ, ਆਪਣਾ ਸਾਰਾ ਕੁਛ ਹੀ ਗਵਾ ਲਿਆ, ਅਜੇ ਤੱਕ ਉਹਨੂੰ ਮਿਲਿਆ ਨਹੀਂ ਹੈ। ਜਿਹੜੇ ਅਸੀਂ ਇਕੱਠੇ ਇੱਕੇ ਬੈੱਡ ਤੇ ਸੌਂਦੇ ਹੁੰਦੇ ਹਾਂ, ਇੱਕੇ ਸਾਈਕਲ ਨਾਲ ਖੇਡਣਾ, ਇੱਕੇ ਚੀਜ਼ਾਂ ਮੇਰੀਆਂ ਤੇਰੀਆਂ, ਇੱਕ ਦੂਜੇ ਦੇ ਕੱਪੜੇ ਤੱਕ ਪਾਉਂਦੇ ਹੁੰਦੇ ਹਾਂ। ਅੱਜ ਮੇਰਾ ਭਰਾ ਇਸ ਲੜਾਈ ਨੇ, ਇਸ ਪ੍ਰਾਪਰਟੀ ਨੇ ਖੋਹ ਲਿਆ ਕਿ ਅਜੇ ਤੱਕ ਮੈਨੂੰ ਕਦੀ ਉਹ ਮਿਲਣ ਵੀ ਨਹੀਂ ਆਇਆ। ਸੋ ਇਸ ਲਈ ਦੋਸਤੋ, ਸਾਰੇ ਗਿਲਵੇ ਸ਼ਿਕਵੇ ਛੱਡ ਕੇ ਆਪਣਿਆਂ ਨੂੰ ਮਿਲੋ ਗਿਲੋ, ਤੇ ਕਿਉਂਕਿ ਤੁਹਾਨੂੰ ਪਤਾ ਇਹ ਇੱਕ ਬੱਸ ਦਾ ਸਫ਼ਰ ਆ, ਇਹ ਚੱਲਦਾ ਰਹਿਣਾ ਵਾ, ਤੇ ਇੱਥੇ ਸੰਸਾਰ ਨੇ ਤੇ ਸਵਾਰੀਆਂ ਨੇ ਆਉਂਦੀਆਂ ਰਹਿਣਾ ਤੇ ਜਾਂਦੀਆਂ ਰਹਿਣਾ, ਆਪਾਂ ਵੀ ਆਉਂਦੇ ਰਹਿਣਾ ਤੇ ਜਾਂਦੇ ਰਹਿਣਾ ਆ। ਸੋ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣਿਆਂ ਨੂੰ ਤੋਂ ਧੰਨਵਾਦ।